ਦੱਸ ਦਈਏ ਕਿ ਪੁਲਿਸ ਵੱਲੋਂ ਮਾਛੀਵਾੜਾ ਇਲਾਕੇ ਦਾ ਇੱਕ ਵੱਡਾ ਨਸ਼ਾ ਤਸਕਰ ਕਾਬੂ ਕੀਤਾ ਗਿਆ। ਮੁਲਜ਼ਮ ਦੀ ਪਹਿਚਾਣ ਜਸਦੇਵ ਸਿੰਘ ਜੱਸਾ ਵਜੋਂ ਹੋਈ ਹੈ। ਮੁਲਜ਼ਮ ਉੱਪਰ ਪਹਿਲਾਂ ਐਨਡੀਪੀਐਸ ਦੇ ਅੱਠ ਪਰਚੇ ਦਰਜ ਹਨ। ਇਸ ਸਬੰਧ ਵਿੱਚ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਲਾਕੇ ਦੇ ਵੱਡੇ ਨਸ਼ੇ ਤਸਕਰ ਨੂੰ ਕਾਬੂ ਕਰਨ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਉਹਨਾਂ ਹੋਰ ਦੱਸਿਆ ਕਿ ਮੁਲਜ਼ਮ ਦੇ ਮਾਛੀਵਾੜੇ ਇਲਾਕੇ ਵਿੱਚ ਨਸ਼ਾ ਤਸਕਰੀ ਵਿੱਚ ਵੱਡਾ ਨਾਮ ਸੀ ਤੇ ਪੁਲਿਸ ਜ਼ਿਲ੍ਹਾ ਖੰਨਾ ਦੀਆਂ ਟੀਮਾਂ ਬਹੁਤ ਸਮੇਂ ਤੋਂ ਮੁਲਜ਼ਮ ਨੂੰ ਫੜਨ ਲਈ ਕੋਸ਼ਿਸ਼ ਕਰ ਰਹੀਆਂ ਸਨ। ਉਹਨਾਂ ਦੱਸਿਆ ਕਿ ਮੁਲਜ਼ਮ ਨੂੰ ਕਰੀਬ ਇੱਕੀ ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ। ਉਹਨਾਂ ਕਿਹਾ ਕਿ ਮੁਲਜ਼ਮ ਵੀਹ ਤੋਂ ਤੀਹ ਗ੍ਰਾਮ ਹੈਰੋਇਨ ਲਿਆ ਕੇ ਆਪਣੇ ਗਾਹਕਾਂ ਨੂੰ ਵੇਚ ਦਿੰਦਾ ਸੀ। ਉਹਨਾਂ ਇਹ ਵੀ ਦੱਸਿਆ ਕਿ ਮੁਲਜ਼ਮ ਦੇ ਨਾਲ ਹੋਰ ਵੀ ਵਿਅਕਤੀ ਇਸ ਸੰਬੰਧ ਵਿੱਚ ਜੁੜੇ ਹੋਣਗੇ, ਉਹਨਾਂ ਨੂੰ ਵੀ ਪੁਲਿਸ ਜਲਦੀ ਗ੍ਰਿਫਤਾਰ ਕਰ ਲਵੇਗੀ। ਤੁਸੀਂ ਦੇਖ ਰਹੇ ਹੋ AAYEENA TV, ਦਿਖਾਉਂਦੇ ਹਾਂ ਪੂਰੀ ਖਬਰ।
ਇੱਕ ਜਸਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸਮਗਲਰ ਸੀ, ਵੱਡਾ ਮਗਰਮੱਛ ਸੀ, ਜਿਹਦੇ ਸੰਬੰਧੀ ਸਾਨੂੰ ਇਲਾਕੇ 'ਚੋਂ ਵੀ ਵਾਰ-ਵਾਰ ਇਨਫੋਰਮੇਸ਼ਨ ਆਉਂਦੀ ਸੀ। ਇਹਦੇ ਖਿਲਾਫ ਅੱਠ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕੁੱਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ। ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ। ਇੱਕ ਮਹੀਨੇ ਤੋਂ ਜਿਹੜੇ ਸਾਡੇ ਐਸਐਚਓ ਇੰਸਪੈਕਟਰ ਰਮਿੰਦਰ ਸਿੰਘ ਤੇ ਉਹਦੀ ਟੀਮ ਇਹਦੇ ਮਗਰ ਲੱਗੀ ਹੋਈ ਸੀ। ਜਿਹੜਾ ਪਰਸੋਂ ਨਾਕੇ ਜਿਹੜਾ ਰਾਉਂਡ ਅਪ ਕੀਤਾ, ਜਦੋਂ ਇਹਨੂੰ ਰਾਉਂਡ ਅਪ ਕੀਤਾ, ਇਹਦੇ ਕੋਲੋਂ ਇੱਕੀ ਪੁਆਇੰਟ ਨੱਬੇ ਮਿਲੀਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਰਾਉਂਡ ਅਪ ਕਰਨ ਦੀ, ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮੁਜ਼ਾਹਮਤ ਕੀਤੀ ਹੈ, ਜਿਹਦੇ ਸੰਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਚੌਦਾਂ ਅੱਠ ਪੱਚੀ ਨੂੰ ਇੱਕੀ ਸਤਾਈ ਏ ਐਨਡੀਪੀਐਸ ਇੱਕ ਸੌ ਬੱਤੀ ਦੋ ਸੌ ਇੱਕੀ ਜਿਹੜਾ ਬੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਅਹ, ਮੁਲਾਜ਼ਮ ਦੀ ਡਿਊਟੀ 'ਚ ਮੁਜ਼ਾਹਮਤ ਕਰਦਾ ਇਹਨੂੰ ਬੁੱਕ ਕੀਤਾ ਹੈ। ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ, ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨਾਂ ਨੇ ਤੋਂ ਕੀ ਕੀ ਪ੍ਰਾਪਰਟੀ ਬਣਾਈ ਆ। ਇੱਕ ਦੋ ਟਿਪਸ ਜਿਹੜੇ ਆ ਸਾਡੇ ਆਏ ਆ, ਕਿਉਂਕਿ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹਨਾ ਵੀ ਇਸ ਮੀਨਜ਼ ਰਾਹੀਂ ਜਿਹੜੀ ਇਹਨਾਂ ਪ੍ਰਾਪਰਟੀ ਬਣਾਈ ਹੋਊਗੀ, ਭਾਵੇਂ ਇਹਦੇ ਭਰਾ ਵਗੈਰਾ ਦਾ, ਇਹਦੀ ਘਰ ਵਾਲੀ ਦਾ ਜਿਹੜਾ ਹੱਥ ਹੋਊ, ਉਸ ਪ੍ਰਾਪਰਟੀ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫਰੀਜ਼ ਵੀ ਕਰਾਵਾਂਗੇ ਅਸੀਂ, ਤੇ ਇਹਨੂੰ ਇਹ ਅਜਿਹਾ ਸਬਕ ਸਿਖਾਵਾਂਗੇ ਮੁੜ ਕੇ ਇਹ ਅਜਿਹੇ ਕੰਮ ਵੱਲ ਮੂੰਹ ਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ, ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹਦੇ ਖਿਲਾਫ ਅੱਠ ਪਰਚੇ ਦਰਜ ਆ, ਤਕਰੀਬਨ ਇਹ ਦੋ ਹਜ਼ਾਰ ਪੰਦਰਾਂ ਤੋਂ ਇਸ ਕੰਮ 'ਚ ਪਿਆ ਹੈ।
ਇਹ ਕਿੱਥੋਂ ਲੈ ਕੇ ਆਂਦਾ ਸੀ ਨਸ਼ਾ, ਲੱਗਿਆ ਕੁਝ ਪਤਾ ਨਹੀਂ?
ਇਹ ਸਾਡੇ ਨਾਲ ਹੀ ਹੈ ਜਿਹੜਾ ਕੂੰਗਲਾ ਏਰੀਆ 'ਚ, ਚੌਂਤੇ ਏਰੀਆ ਦੇ ਵਿੱਚੋਂ ਲੈ ਕੇ ਆਉਂਦਾ ਸੀ। ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ, ਉਹ ਵੀ ਛੇਤੀ ਜਿਹੜੇ ਸਲਾਖਾਂ ਦੇ ਪਿੱਛੇ ਦੇਵਾਂਗੇ ਜਿਨ੍ਹਾਂ ਤੋਂ ਇਹ ਲੈ ਕੇ ਆਉਂਦਾ ਸੀ।
ਇਹ ਪੀਣ ਵਾਲੇ ਬੰਦੇ ਸਪਲਾਈ ਕਰਦਾ ਸੀ ਕਿ ਕੋਈ ਕਿੱਦਾਂ ਵੇਚਦਾ ਸੀ, ਕੋਈ ਮਾਛੀਵਾੜਾ ਲਾ ਕੇ ਵੇਚਦਾ ਸੀ ਤੇ ਬਾਹਰ ਵੀ ਵੇਚਦਾ ਸੀ?
ਇਹ ਇਹ ਮਾਛੀਵਾੜੇ ਦੇ ਤੇ ਨਾਲ ਦੇ ਏਰੀਆ, ਭਾਵੇਂ ਉਹ ਕੂੰਗਲਾਂ ਦਾ ਹੋਵੇ, ਦੋਨੇ ਏਰੀਆ ਦੇ ਵਿੱਚ ਵੇਚਦਾ ਸੀ। ਇਹ ਇਹਦੀ ਮੋਡਸ ਆਪਰੈਂਡੀ ਜਿਹੜੀ ਸੀ, ਕਦੇ ਵੀਹ ਗ੍ਰਾਮ ਲੈ ਆ, ਪੰਦਰਾਂ ਗ੍ਰਾਮ ਲੈ ਆ, ਅੱਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ। ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਜਿਹੜਾ ਉਹਦਾ ਰਾਉਂਡ ਅਪ ਕਰਕੇ ਅੰਦਰ ਹੀ ਭੇਜਾਂਗੇ ਇਹਨੂੰ। ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋਈ, ਇਹਦੇ ਅਸੀਂ ਲਿਸਟ ਬਣਾ ਰਹੇ ਹਾਂ, ਜਿਹੜੇ ਐਡਿਕਟਡ ਬੰਦੇ ਆਉਣਗੇ, ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ, ਉਹਨਾਂ ਨੂੰ ਅਸੀਂ ਹਸਪੀਟਲ ਦਾਖਲ ਵੀ ਕਰਾਵਾਂਗੇ।
ਸਰ, ਇਹਦੇ ਖਿਲਾਫ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮਾਮਲੇ ਦਰਜ?
ਨਹੀਂ ਨਹੀਂ, ਪੰਜਾਬ ਦੇ ਵਿੱਚ ਹੀ ਆ। ਜ਼ਿਆਦਾ ਮੁਕੱਦਮੇ ਜਿਹੜੇ ਮਾਛੀਵਾੜਾ ਥਾਣੇ ਦੇ, ਮਾਛੀਵਾੜਾ ਸਾਹਿਬ ਥਾਣੇ ਦੇ ਦਰਜ ਆ।
ਫੋਟੋ।